20 ਸਾਲ ਹੋ ਗਏ।
20 ਸਾਲ। ਲਾ ਦੋ।
ਹਾਂਜੀ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਊਂਗਾ। ਨਿੰਬੂ ਸਕੰਜਵੀ ਕੁਛ ਠੰਡੀ soda water, this is water, gas Puri 20% gas. ਗੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ thandpa। ਇੱਕ ਵਾਰੀ ਪੀਓਗੇ ਤਾਂ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ ਟੇਸਟੀ। This is ਕਾਲਾ ਨਮਕ, ਕਾਲਾ ਨਮਕ, ਬਲੈਕ ਸਾਲਟ। ਨੀਮ ਕੇ ਦਰਖਤ, ਕੋਕ ਦਾ ਟੇਸਟ, 7 ਅਪ ਦਾ ਟੇਸਟ, ਮੋਰਿੰਡਾ। ਸ਼ਰਬਤ ਪਾਣੀ ਸਕੰਜਵੀ, ਖੱਟੀ ਐਂਡ ਮਿੱਠੀ, ਮਿੱਠੀ ਖੱਟੀ ਸਕੰਜਵੀ ਬਣ ਗਿਆ।